ਜੀ ਸਰ, ਕੀ ਪ੍ਰੋਬਲਮ ਹੈ ਸਰ?
ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਕਮਿਸ਼ਨਰ ਆਫ ਪੁਲਿਸ Jalandhar ਦੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਬੈਡ ਐਲੀਮੈਂਟਸ ਤੇ ਤਸਕਰਾਂ ਦੇ ਖਿਲਾਫ, ਉਸ ਦੇ ਤਹਿਤ ਥਾਣਾ ਬਸਤੀ ਬਾਬਾ ਖੇਲ ਦੀ ਪੁਲਿਸ ਨੇ ਇੱਕ ਅ, ਤਸਕਰ ਸਤਿੰਦਰ ਸਿੰਘ ਉਰਫ ਸੰਨੀ ਸਰਦਾਰ, ਪੁੱਤਰ ਹਰਮਿੰਦਰ ਸਿੰਘ, ਵਾਸੀ ਟਾਵਰ ਇਨਕਲੇਵ Jalandhar ਨੂੰ ਇੱਕ ਅ, ਗੱਡੀ ਫੀਏਟ ਦੇ ਵਿੱਚ ਕਾਬੂ ਕੀਤਾ ਔਨ ਸੀਕ੍ਰੀਟ ਇਨਫੋਰਮੇਸ਼ਨ ਤੇ ਉਸ ਕੋਲੋਂ ਅੱਠ ਪੇਟੀਆਂ ਜਿਹੜੀ ਸ਼ਰਾਬ ਹੈਗੀ ਹੈ ਉਸ ਨੂੰ ਰਿਕਵਰ ਕੀਤਾ ਹੈ ਤੇ ਉਸ ਦੇ ਖਿਲਾਫ ਇੱਕ ਸੌ ਤਿਰਾਨਵੇਂ number F I R under section ਇਕਾਹਠ ਇੱਕ ਚੌਦਾਂ ਐਕਸਾਈਜ਼ ਐਕਟ ਥਾਣਾ ਬਸਤੀ ਬਾਬਾ ਖੇਲ ਰਜਿਸਟਰ ਕੀਤੀ ਹੈ।